ਮੋਹਾਲੀ ਦਾ ਪਿੰਡ ਚਿੱਲਾ ਹੈ, ਜਿੱਥੇ ਦੀਵਾਲੀ ਇੱਕ ਦਿਨ ਬਾਅਦ ਮਨਾਈ ਜਾਂਦੀ ਹੈ। ਉਹਨਾਂ ਦੀ ਵੀ ਇੱਕ ਕਹਾਣੀ ਹੈ। ਕਿਤੇ ਮੱਝਾਂ ਕਹਿੰਦੇ ਗਾਇਬ ਹੋ ਗਈਆਂ। ਮੱਝਾਂ ਲੱਭਣ ਲਈ ਪੂਰਾ ਪਿੰਡ ਦੇ ਜਿਹੜੇ ਨੌਜਵਾਨ ਨੇ ਉਹ ਰਾਤ ਨੂੰ ਚਲੇ ਗਏ ਤੇ ਜਦੋਂ ਤੱਕ ਵਾਪਸ ਮੁੜੇ ਉਦੋਂ ਤੱਕ ਦੀਵਾਲੀ ਬੀਤ ਚੁੱਕੀ ਸੀ। ਤੇ ਉਹਨਾਂ ਨੇ ਅਗਲੇ ਦਿਨ ਇੱਕ ਤਾਂ ਪਸ਼ੂ ਧਨ ਲੱਭਣ ਦੀ ਖੁਸ਼ੀ ਮਨਾਈ ਤੇ ਦੂਜਾ ਉਹਨਾਂ ਨੇ ਦੀਵਾਲੀ ਦਾ ਤਿਉਹਾਰ ਅਗਲੇ ਦਿਨ ਮਨਾਇਆ। ਤੇ ਉਹ ਜਿਹੜੀ ਰਸਮ ਆ, ਰੀਤ ਆ, ਉਹ ਕਈ ਸਾਲਾਂ ਤੋਂ ਚੱਲੀ ਆ ਰਹੀ ਹੈ, ਜਿਹੜੀ ਦੀਵਾਲੀ ਤੋਂ ਬਾਅਦ ਦੀਵਾਲੀ ਮਨਾਉਣ ਦੀ।
ਧਰਮਿੰਦਰ ਜੀ, ਇਸ ਪਿੰਡ ਦੀ ਬੜੀ ਦਿਲਚਸਪ ਕਹਾਣੀ ਤੁਸੀਂ ਸੁਣਾਤੀ ਹੈ।
ਹੂੰ
ਦੋ ਸੌ ਸਾਲ ਤੋਂ ਵੀ ਚੱਲਦੀ ਆ ਰਹੀ ਪੁਰਾਣੀ, ਔਰ ਇਹਦਾ ਕੋਈ ਲਿਖਤੀ ਰੂਪ ਕੁਝ ਨਹੀਂ ਹੈਗਾ ਇਹਦਾ, ਲੇਕਿਨ ਟ੍ਰੈਡੀਸ਼ਨ ਹੈ, ਰਵਾਇਤ ਹੈ।
ਹੂੰ ਹੂੰ
ਦੇਖੋ ਕਿੱਡੀ ਤਕੜੀ ਰਵਾਇਤ ਹੈ ਔਰ ਸਾਰਾ ਪਿੰਡ ਮਨਾਉਂਦਾ ਹੈ।
ਹੂੰ ਹੂੰ
ਔਰ ਇਸ ਪਿੰਡ ਦੀ ਅਸੀਂ ਤੁਹਾਨੂੰ ਜਿਹੜੀ ਦਿਲਚਸਪ, ਜਿਹੜੇ ਲੋਕ ਨਹੀਂ ਜਾਣਦੇ ਪਿੰਡ ਚਿੱਲਾ ਬਾਰੇ, ਇਹ ਪੂਰੀ ਤਰ੍ਹਾਂ ਮੋਹਾਲੀ ਦੇ ਵਿੱਚ ਆ ਚੁੱਕਿਆ ਹੋਇਆ।
ਹੂੰ ਹੂੰ
ਇਹ ਅੱਸੀ ਤੇ ਇਕਿਆਸੀ ਸੈਕਟਰ ਮੋਹਾਲੀ ਦੇ ਵਿੱਚ ਪੈਂਦਾ, ਇਹ ਐਡਜਸਟਡ ਵਿਲੇਜ ਹੈ ਤੇ ਇੱਥੇ ਵੱਡੇ ਵੱਡੇ ਇੰਸਟੀਚਿਊਟ ਖੁੱਲੇ ਹੋਏ ਆ।
ਹੂੰ ਜੀ।
ਨੈਨੋ ਟੈਕਨੋਲੋਜੀ ਦਾ ਇੰਸਟੀਚਿਊਟ ਹੈ, ਮੈਨੇਜਮੈਂਟ ਦਾ ਹੈ, ਹਸਪੀਟਲਸ ਨੇ, ਕਾਲਜ ਨੇ, ਬੜਾ ਕੁਝ ਖੁੱਲ ਚੁੱਕਿਆ ਹੈ। ਪਰ ਰਵਾਇਤਾਂ ਤੋਂ, ਰਵਾਇਤਾਂ ਸਾਡੀਆਂ ਬਹੁਤ ਜ਼ਬਰਦਸਤ ਹੁੰਦੀਆਂ ਇਹਨਾਂ ਦੇ ਨਾਲ ਜੁੜੀਆਂ, ਪਿੰਡ ਨੂੰ ਜੋੜਦੀਆਂ ਨੇ।
ਹੂੰ
ਇਹ ਏਕੇ ਦੀ ਮਿਸਾਲ ਸਾਨੂੰ ਜਿਹੜੀ ਹੈ ਉਹ ਹਰ ਥਾਂ ਤੇ ਵਿਖਾਉਣੀ ਚਾਹੀਦੀ ਆ, ਔਰ ਇਸ ਪਿੰਡ ਲਈ ਵੀ ਕਿ ਇਹਨਾਂ ਨੇ ਟ੍ਰੈਡੀਸ਼ਨ ਇੰਨੀ ਦੇਰ ਤੋਂ ਸਾਂਭ ਕੇ ਰੱਖੀ ਹੋਈ ਹੈ।
ਹੂੰ।